ਅੱਜ ਜਾਣਾ ਆਪਾਂ ਵਾਂਢੇ ਤੜਕੇ ਤੜਕੇ। ਅੱਜ ਬਾਬੇ ਨੇ ਕੱਢਿਆ ਸੂਰਜ, ਆਏ ਹਾਏ। ਸਵੇ- ਘਰ ਰਹਿ ਗਿਆ ਤੇਰੀ ਮਾਸੀ ਦਾ, ਰਸਤਾ ਨਹੀਂ ਮੁੱਕਣ ਦਿਆ।
ਮੈਂ ਤੇ ਆਪ ਕਹਿੰਨੀ ਆ ਵੀ ਕਿੱਧਰ ਨੂੰ ਪੁੱਠੇ ਪਾਸੇ ਨੂੰ ਘਰ ਪਾਇਆ ਇਹਨਾਂ ਨੇ। ਪਿੰਡ 'ਚ ਚੰਗੇ ਨਹੀਂ ਸੀਗੇ, ਖੇਤਾਂ 'ਚ ਆਏ ਉਹ ਵੀ ਐਡੇ ਟਿੱਬਿਆਂ।
ਜੱਗੂ ਵੀਰ, ਮਾਸਾ ਪਈ ਤੇ ਵੱਡੀ ਕਰ ਲੋ।
ਕੋਈ ਨਹੀਂ, ਕਰ ਲਈ ਪਈ ਵੱਡੀ ਕਰ ਲੈਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ ਜੀ? ਅੱਜ ਜਾਣਾ ਆਪਾਂ ਵਾਂਢੇ ਤੜਕੇ ਤੜਕੇ। ਅੱਜ ਬਾਬੇ ਨੇ ਕੱਢਿਆ ਸੂਰਜ, ਆਏ ਹਾਏ। ਸਵੇਰ ਦੇ ਵਜੇ ਨੌਂ, ਸੂਰਜ ਨਿਕਲ ਆਇਆ। ਵੇਖੋ, ਨੌਂ ਵਜੇ ਸੂਰਜ ਅੱਜ ਐਂਡ ਕਰਾਤਾ ਰੱਬ ਨੇ ਵੀ। ਤੇ ਵੱਢਣ ਦੇ ਆਪਾਂ ਪਹਿਲੋਂ ਆਣ ਕੇ ਪੱਠੇ, ਪਹਿਲੋਂ ਜਿਹੜਾ ਕੰਮ ਜ਼ਰੂਰੀ ਸਵੇਰੇ ਸਵੇਰ ਹੁੰਦਾ ਵੱਢਣ ਦਾ, ਮੁੜ ਕੇ ਆਪਾਂ ਜਾਣਾ ਵਾਂਢੇ। ਚਲੋ ਮਿਲਦੇ ਹਾਂ। ਅੱਜ ਧੁੱਪ ਬਹੁਤ ਸੰਘਣੀ ਲੱਗੀ ਆ, ਆਨੰਦ ਆ ਗਿਆ ਧੁੱਪ ਦਾ। ਇਦਾਂ ਰੱਬਾ ਧੁੱਪ ਲਾ ਦਿਆ ਕਰਨ, ਕਿਹੜੀ ਗੱਲ ਹੈ।
ਤੇ ਚੱਲੇ ਚਾਚੂ ਅੱਜ?
ਅੱਜ ਮੈਂ ਚੱਲਿਆ ਵਾਂਢੇ।
ਅੱਛਾ।
ਗੱਡੀ ਧੋ ਲਈ ਪਹਿਲਾਂ ਪਹਿਲਾਂ।
ਕਿਹਦੇ ਵਾਂਡੇ?
ਵਾਂਢੇ ਇਦਾਂ ਹੀ ਚੱਲੇ ਆਂਗੇ, ਮੈਡਮ ਦੇ ਵਾਂਢੇ।
ਅੱਛਾ।
ਹੋਰ ਆ, ਤੂੰ ਸੁਣਾ?
ਮੈਂ ਵਧੀਆ।
ਗੱਲਾਂ ਬਾਤਾਂ?
ਵਧੀਆ, ਗੱਲਾਂ ਬਾਤਾਂ ਵੀ।
ਧਵਾ ਲਿਆ ਕਰੋ ਗੱਡੀ ਦੇ ਨਾਲ।
ਮੈਂ ਤਾਂ ਧਵਾ ਤੀ ਆ ਤੇ।
ਕਦੋਂ ਧਵਾਈ ਤੂੰ?
ਧਵਾ ਤੀ ਮੈਂ। ਆਇਆ ਸ਼ੀਸ਼ਾ ਮੈਂ ਕਿਹਾ ਸਾਫ਼ ਕੀਤਾ ਹੋਵੇ ਗਾਰਡ ਦਾ।
ਠੀਕ ਹੈ, ਧੰਨਵਾਦ ਫਿਰ ਤੇਰਾ ਭਰਾ ਜੇ ਤੂੰ ਸਾਫ ਕੀਤਾ ਤੇ ਹੈਂ ਲਾਗੋ ਕਰਾ ਦਿਆ ਕਰਨਾ ਤੂੰ।
ਤੇ ਕਰਾ ਤੇ ਦਿੰਦਾ ਮੈਂ।
ਅੱਜ ਮਹਾਂ ਧੁੱਪ ਨਿਕਲੀ, ਪਹਿਲਾਂ ਪੱਠੇ ਮੈਂ ਕੱਲਾ ਵੱਢ ਗਿਆ, ਤੇ ਪੱਠੇ ਵੀ ਨਹੀਂ ਵਢਾਏ।
ਤੇਈ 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 ਤਰੀਕ ਤੱਕ ਧੁੱਪ ਹੀ ਆ।
ਹਾਂ।
ਤੇ ਹੋਰ।
ਤੈਨੂੰ ਕਿਹਨੇ ਦੱਸਿਆ?
ਸਾਨੂੰ ਪਤਾ ਲੱਗ ਗਿਆ ਸੀ ਰਾਤੀ।
ਕਿੱਥੋਂ ਪਤਾ ਲੱਗ ਗਿਆ ਤੈਨੂੰ?
ਸਾਨੂੰ ਪਤਾ ਲੱਗ ਗਿਆ ਸੀ ਨਾ।
ਕਿੱਥੋਂ?
ਫੋਨ ਤੋਂ।
ਆਹਾ।
ਆ ਵਲ ਪੈ ਗਏ ਨਾਲੀ ਨੂੰ।
ਟੂਟੀ ਬੰਦ ਕਰ ਤੂੰ। ਕਰ ਦੇ ਬੰਦ।
ਓਏ।
ਘਰੋਂ ਹੀ ਰੋਟੀ ਖਾ ਕੇ ਜਾਣੀ ਆ? ਘਰੋਂ ਖਾਈਏ ਰੱਜ ਕੇ ਤੇ ਅੱਗੋਂ ਮਿਲੇ ਭੱਜ ਗਏ। ਘਰੋਂ ਰੋਟੀਆਂ ਖਾ ਕੇ ਜਾਈਦੀਆਂ ਨੇ। ਇੱਕ ਵਾਰੀ ਮੈਂ ਵੀ ਹੋ ਗਿਆ ਤਿਆਰ, ਗੱਡੀ ਧੋ ਕੇ। ਮੈਡਮ ਜੀ ਉਦੋਂ ਉਹਦੀ ਤਿਆਰ ਹੋਣਦੀ ਆ। ਜਗਰੂਪ ਸਿੰਘ ਵੀ ਤਿਆਰ ਹੋ ਗਿਆ।
ਕੰਮ ਕਰਕੇ ਹੋਈ ਮੈਂ ਤਿਆਰ।
ਤਿੰਨੇ ਜਾਣੇ ਸੀ ਇੱਕੇ ਥਾਲੀ 'ਚ ਰੋਟੀ ਖਾਣ ਲੱਗੇ ਸੀ, ਮੈਡਮ, ਮੈਂ ਤੇ ਜਗਰੂਪ। ਆਜੋ ਫਰੈਂਡਸ, ਰੋਟੀ ਖਾ ਲਓ। ਛੇਤੀ ਬੜੀ ਸਾਨੂੰ, ਲੇਟ ਹੋ ਗਏ ਅੱਗੇ ਅਸੀਂ। ਕੈ ਫੋਨ ਟਕਾ ਦੇ ਇੱਥੇ। ਓਏ ਖਾਓ ਖਾਓ ਰੋਟੀ ਜਵਾਨੋ ਛੇਤੀ, ਚੱਲੀਏ ਵਾਂਢੇ ਮੁੜ ਕੇ। ਛੇਤੀ ਬੜੀ ਸੀ, ਇੱਕੇ ਥਾਲੀ 'ਚ ਹੀ ਪਾ ਲਈਆਂ ਤਿੰਨਾਂ ਨੇ ਰੋਟੀ।
ਹੁਣ ਕਰ ਦੋ ਬੰਦ।
ਚੁੱਪ ਕਰ, ਰੋਟੀ ਖਾ। ਤੁਰ ਪੋ ਮੈਡਮ, ਤੁਰ ਪੋ, ਕਦੋਂ ਦਾ ਮੈਂ ਤਿਆਰ ਹੋ ਗਿਆ।
ਮੈਂ ਤੁਹਾਨੂੰ ਸੈਂਟ ਦੇਣ ਲੱਗੀ ਸੀਗੀ।
ਸੈਂਟ ਮੈਂ ਪਾ ਲਿਆ, ਤੂੰ ਤੁਰ ਪਾ, ਤਿਆਰ ਹੋ ਜਾ, ਛੇਤੀ ਕਰ। ਤੂੰ ਕਦੋਂ ਦੀ ਤਿਆਰ ਨਹੀਂ ਹੁੰਦੀ ਤੂੰ।
ਚਲੋ
ਛੇਤੀ ਕਰ, ਛੇਤੀ ਛੇਤੀ। ਅਸੀਂ ਦੋਵੇਂ ਜਣੇ ਵੇਟ ਕਰਦਾ ਤੇਰੀ।
ਸੈਂਟ ਪਾਇਆ ਤਾਂ ਹੈਗਾ ਪਹਿਲਾਂ।
ਆਹੋ ਪਾਇਆ ਨਾ, ਤੇ ਜਾਣ ਕੇ ਕਰਦੀ ਹੈ।
ਉਹ ਗੱਡੀ ਤੋਂ ਸਟਾਰਟ ਕਰੋ ਤੁਸੀਂ।
ਗੱਡੀ ਸਟਾਰਟ ਹੀ ਆ, ਤੂੰ ਆ।
ਚਲੋ ਚਲੋ।
ਚਲੋ ਚਲੋ ਜੀ, ਚੱਲੀਏ ਹੁਣ ਆਪਾਂ ਵਾਂਡੇ। ਤਿਆਰ ਹੋ ਗਏ। ਉਧਰ ਅਜੇ ਵੀ ਨਹੀਂ ਕੋਈ ਨਿੱਕੜ ਸੁੱਕੜ ਮੁੱਕਦਾ ਉਹਨਾਂ ਦਾ ਪੈਸੇ। ਬਹਿ ਜਾਓ ਮੈਡਮ, ਬਹਿ ਜਾਓ, ਬਹਿ ਜਾਓ, ਬਹਿ ਜਾਓ ਮੈਡਮ ਜੀ, ਬਹਿ ਜਾਓ। ਮਾਹੇ ਤੁਸੀਂ ਤਿਆਰ ਹੋਏ ਜੇ ਤੁਸੀਂ। ਚੱਲੀਏ ਮੈਡਮ ਜੀ, ਬਾਏ ਬਾਏ, ਚੱਲੀਏ। ਚਲੋ ਜੀ, ਚਲੋ ਚਲੋ। ਹੋਰ ਜਗਰੂਪ ਸਿੰਘ ਜੀ, ਕੀ ਹਾਲ ਨੇ?
ਵਧੀਆ।
ਚਲੋ ਵਧੀਆ ਹੀ ਚਾਹੀਦੇ ਆ। ਹੁਣ ਚੱਲੀਏ ਆਪਾਂ ਮਾਸੀ ਤੋਂ, ਕੁੜੀ ਦੀ ਮਾਸੀ ਤੋਂ, ਮੈਡਮ ਦੀ ਮਾਸੀ ਤੋਂ। ਤੁਰ ਪਏ ਆਪਾਂ ਹੁਣ। ਵਾਹ ਮਾਲਕਾ ਭਲਾ ਕਰੀ।
ਅੱਜ ਮੱਸਿਆ ਏ, ਮੱਸਿਆ।
ਮੱਸਿਆ ਅੱਜ।
ਹੂੰ
ਹੂੰ, ਮੱਸਿਆ ਅੱਜ। ਧੁੱਪ ਬੜੀ ਕੜਾਕੇਦਾਰ ਹੀ ਨਿਕਲੀ ਐ ਵੈ। ਸੂਰਜ ਐ ਵੱਜਣ ਦਿਆ, ਲਿਸ਼ਕਾ ਮਾਰਦਾ ਸੂਰਜ ਅੱਜ ਤੇ।
ਤਾਈਆਂ ਨੀ ਜੈਕਟ ਪਾ ਕੇ ਆਏ।
ਤਾਈਓ ਨਹੀਂ ਅੱਜ ਜਗੜਾ, ਅੱਜ ਗਰਮੀ ਲੱਗਣ ਦੀ।
ਮੈਂ ਕੋਟੀ ਕੋ ਪਾ ਗਈ।
ਕੋਟੀ ਲਾ ਲਈ, ਕੋਟੀ ਤੇ ਤੂੰ ਕੋਟੀ ਪਾਈ ਉਹਦੇ। ਚਲੋ ਮਿਲਦੇ ਆਂ ਜੀ ਅੱਗੇ ਰਸਤੇ ਵਿੱਚ ਜਾ ਕੇ ਆਪਾਂ।
ਗਾਇਸ ਲੈ ਲੈ।
ਹਾਂਜੀ, ਆ ਫੜ ਜਗਰੂ,
ਚਲੀਏ ਹੁਣ।
ਚੱਲੀਏ ਤੇ ਹੋਰ ਫਿਰ।
ਵਧੀਆ। ਅੱਜ ਫਿਰ
ਹੈਂ ਚੱਲੇ ਮਾਸੀ ਤੋਂ ਤੇ। ਮਾਸੀ ਵਾਹਵਾ ਦਿਨ ਹੋ ਗਏ ਨਾ ਕਰੀ ਜਾਂਦੀ ਮਾਸੀ, ਕਦੀ ਮੈਂ ਉੱਥੇ ਜਾਣਾ, ਕਦੀ ਉੱਥੇ ਜਾਣਾ, ਦਵਾਈ ਲੈਣ ਜਾਣਾ।
ਹਾਏ ਦੇਖੀ, ਮਾਸੀ ਕਹਿੰਦੀ ਸੀ ਕੱਲ ਆ ਜਾਓ, ਫਿਰ ਪਰਸੋਂ ਤੁਸੀਂ ਗੁੱਸਾ ਕਰ ਲਿਆ।
ਮੈਂ ਗੁੱਸਾ ਨਹੀਂ ਕੀਤਾ। ਹੁਣ ਮਾਸੀ ਹੁਣ ਕੱਲ ਮੈਨੂੰ ਟਾਈਮ ਨਹੀਂ ਹੋਇਆ ਮੇਰੇ ਤੋਂ ਤੇ ਤਾਂ ਕਰਕੇ ਅੱਜ ਮੱਸਿਆ ਸੀ, ਮੱਸਿਆ ਕਰਕੇ ਅੱਜ ਫਿਰ ਹੋ ਆਏ ਆਪਾਂ, ਚੱਲੇ ਆ।
ਹਾਂ ਬਾਈ। ਹੂੰ ਮੱਸਿਆ, ਅੱਜ ਮੱਸਿਆ ਏ।
ਅੱਜ ਮੱਸਿਆ ਏ। ਹੂੰ
ਕੀ ਹਾਲ ਹੈ?
ਵਧੀਆ।
ਸੈੱਟ ਹੈ
ਹਾਂ।
ਥੋੜਾ ਰਸਤਾ। ਕਿੰਨਾ ਹੈ, ਕਿੰਨਾ ਟਾਈਮ ਦਾ ਵੈਸੇ ਰਸਤਾ?
ਤੈਨੂੰ ਪਤਾ ਉਹ ਮਾਸੀ ਤੇਰੀ ਆ, ਮੈਂ ਤੇ ਪਹਿਲੀ ਵਾਰੀ ਜਾਣਾ।
ਇਹ ਮੈਂ ਕਿਹੜਾ ਕਦੇ ਗਈ ਐ, ਮੈਂ ਕਿਹੜਾ ਕਦੇ ਗਈ।
ਆਹ ਤੇ ਮਾਸੀ ਤੇਰੀ ਆ, ਪਹਿਲੀ ਵਾਰੀ ਮੈਂ ਜਾਣਾ ਵੀ ਤੂੰ ਰਸਤਾ ਮੈਨੂੰ ਪੁੱਛਣ ਡਿਆ।
ਨਹੀਂ, ਜੰਡ ਜੰਡ ਘਰਿਆਲੇ ਤੁਹਾਨੂੰ ਪਤਾ ਹੋਊਗਾ ਕਿੱਧਰ ਦਾ ਰਸਤਾ ਹੈ, ਮੈਨੂੰ ਕਿਆ ਪਤਾ ਹੋਣਾ।
ਥੋੜਾ ਹੀ ਪੰਦਰਾਂ ਕੁ ਮਿੰਟਾਂ ਦਾ ਰਸਤਾ।
ਫੇਰ ਮੈਨੂੰ ਕਹਿੰਦੇ ਆ, ਮੈਂ ਕਿਹੜਾ ਕਦੇ ਗਈ ਨਾ, ਮੈਨੂੰ ਰਸਤਿਆਂ ਦਾ ਪਤਾ।
ਗਈ ਨਹੀਂ ਨਾ ਮਾਸੀ ਤੇ ਤੇਰੀ ਘਰ ਦਾ ਤੇ ਤੈਨੂੰ ਪਤਾ ਹੋਣਾ ਚਾਹੀਦਾ ਨਾ।
ਆਹੋ ਉਹ ਤਾਂ ਚੱਲ ਕੋਈ ਨਾ, ਦੇਖੀ ਜਾਊਗੀ। ਇੰਨਾ ਨਹੀਂ ਪਤਾ ਕਿੱਧਰ ਨੂੰ ਪਹਾੜੀਆਂ ਚ ਨੂੰ ਵਾੜਿਆ ਇਹਨਾਂ ਨੇ ਸਾਨੂੰ।
ਤੇ ਹੈ ਪਹਾੜਾਂ 'ਚ ਬੈਠੇ ਆ ਉਹ।
ਹਾਂ, ਹੁਣ ਫੋਨ ਕਰੀ ਜਾਂਦਾ ਏ।
ਥੱਲੇ ਬੈਠੇ ਨਹਿਰ ਜੀ ਚ ਤੇ।
ਐਵੇਂ ਹੀ ਬੇਮਤਲਬ ਦੇ। ਆ ਵੇਖ ਲਓ, ਫੋਨ ਕਰੀ ਜਾਂਦਾ ਹੁਣ।
ਉਰੇ ਨਹੀਂ ਮੋੜਾ।
ਸਾਨੂੰ ਨਹੀਂ ਪਤਾ ਜਾਂ ਤੇ ਅੱਗੇ ਅੱਗੇ ਆ ਕੇ ਲੈ ਕੇ ਜਾਂਦਾ। ਕਿੱਡੇ ਪਹਾੜੀਆਂ 'ਚ ਨੂੰ ਬੈਠੇ ਤੁਸੀਂ ਹੈ, ਸਿੱਧਾ ਰਸਤਾ ਨਹੀਂ ਲੱਭਦਾ ਤੁਹਾਨੂੰ ਹੈ ਨਾ? ਕਿੱਧਰ ਪੁੱਠੇ ਪਾਸੇ ਨੂੰ ਆਏ ਆਪਾਂ। ਆ ਕੋਠੀ।
ਕਿਹੜੀ ਕੋਠੀ?
ਆ ਵਾਲੀ। ਕਿੱਧਰ ਨੂੰ ਲੈ ਕੇ ਗਏ ਸਾਨੂੰ, ਹੈ ਨਾ ਸਰਤਾਜ ਜੱਗੂ?
ਓਏ ਇਹ ਨੀ ਦੀਦੀ ਸਾਨੂੰ ਕੋਠੀ।
ਜਗਰੂਪ
ਆਹੋ।
ਇਹਦਾ ਕਿੱਥੇ ਆ?
ਕਿੱਧਰ ਨੂੰ ਆਇਆ ਰਸਤਾ ਇਹਨਾਂ ਦਾ?
ਘਰ ਰਹਿ ਗਿਆ ਤੇਰੀ ਮਾਸੀ ਦਾ, ਰਸਤਾ ਨਹੀਂ ਮੁੱਕਣ ਦਿਆ।
ਮੈਂ ਤੇ ਆਪ ਕਹਿੰਨੀ ਆ ਵੀ ਕਿੱਧਰ ਨੂੰ ਪੁੱਠੇ ਪਾਸੇ ਨੂੰ ਘਰ ਪਾਇਆ ਇਹਨਾਂ ਨੇ। ਪਿੰਡ 'ਚ ਚੰਗੇ ਨਹੀਂ ਸੀਗੇ, ਖੇਤਾਂ 'ਚ ਆਏ ਉਹ ਵੀ ਐਡੇ ਟਿੱਬਿਆਂ 'ਚ ਨੂੰ।
ਅੱਗੇ ਕਿੱਥੇ ਸੀ ਘਰ ਇਹਨਾਂ ਦਾ?
ਪਿੰਡ 'ਚ।
ਪਿੰਡ ਕਿੱਥੇ ਗਾ?
ਉਹ ਜਿਹੜਾ ਪਿੱਛੇ ਲੰਘ ਕੇ ਗਿਆ।
ਹਾਂ, ਤੇ ਉਹ ਇੱਥੇ ਕੀ ਕਰਨ ਆਏ ਇੱਥੇ?
ਕਿਆ ਪਤਾ। ਹੁਣ ਜਾਂਦੇ ਹੋਏ ਉਹ ਪਰਾਂ ਉੱਪਰ ਦੀ ਚੱਲ ਜਾਊਂਗੇ, ਇੱਧਰ ਦੀ ਨਾ ਆਇਓ।
ਕੋਈ ਆ ਗਏ ਜੀ, ਪਹੁੰਚ ਗਏ ਘਰ। ਮੁੰਡਾ ਹੁਣੀ ਵੇਟ ਕਰਦਾ ਹੈ।
ਹੁਣ ਮੋਟਰਸਾਈਕਲ ਚੱਕ ਕੇ ਬਾਹਰ ਨੂੰ ਆਇਆ ਵੀ ਤੂੰ ਜਿੱਦਾਂ ਆ ਜਾ।
ਉਹਦਾ ਤੁਰਦਾ ਨਹੀਂ ਪਹਿਲਾਂ।
ਪੁੱਠੇ ਪਾਸੇ ਨੂੰ ਆਉਂਦਾ, ਪੁੱਠੇ ਪਾਸੇ ਨੂੰ।
ਮੈਂ ਕਦੋਂ ਬਣਾਈ?
ਜੱਗੂ ਵੀਰ, ਮਾਸਾ ਪਈ ਤੇ ਵੱਡੀ ਕਰ ਲੋ। ਸਤਿ ਸ੍ਰੀ ਅਕਾਲ ਗੁਰੂਆ।
ਕੋਈ ਨਹੀਂ, ਕਰ ਲਈ ਪਈ ਵੱਡੀ ਕਰ ਲੈਨੇ।
ਪੂਰੇ ਪੂਰੇ ਸੰਦ ਲੰਘਣ ਆ ਹੈ।
ਨਹੀਂ ਨਹੀਂ, ਕੋਈ ਨਹੀਂ, ਕਰ ਲੈਨੇ ਪੌਣੇ।
ਤੁਸੀਂ ਪਈਆਂ ਵੱਢਣ ਤੇ ਹੋਏ, ਆਪਦੀਆਂ ਪੈਲੀਆਂ ਆਪਦੀ ਤੁਹਾਡੀ ਪਈ ਆ।
ਨਹੀਂ, ਇੱਕ ਪਾਸੇ ਟਿੱਬਿਆਂ 'ਚ, ਇੱਕ ਪਈਆਂ ਇੰਨੇ ਇੰਨੇ ਛੋਟੀਆਂ ਰੱਖੀਆਂ ਵੀਆਂ ਏ।
ਨਹੀਂ ਨਹੀਂ, ਹੋਈ ਨਹੀਂ, ਪੱਕੀ ਹੋਈ ਨਹੀਂ ਆ, ਹੋਈ ਨਹੀਂ ਚੌੜੀ।
ਪੱਕੀ ਹੋ ਜਾਣੀ ਹੋਣੀ, ਕੱਚੀ ਤੇ ਵੱਡੀ ਕਰੋਗੇ ਫੇਰ ਹੀ ਪੱਕੀ ਹੋਊਗੀ।
ਨਹੀਂ, ਉਹ ਮਿੱਟੀ ਪਾ ਦੇਣੀ ਆਪੇ ਉਹਨਾਂ ਨੇ ਤੇ ਆਪਾਂ
ਆਪਾਂ
ਲੈ ਜਿਹਨੇ ਨੂੰ ਅਸੀਂ ਆਉਣਾ ਤਾਂ ਉਹਨਾਂ ਨੂੰ ਤਾਂ ਕੱਚੀ ਬਾਅਦ ਚ ਸੀਗਾ ਪਤਾ ਕਰ।
ਨੂੰ ਕੀ ਲੋੜ ਆ?
ਹਾਂ, ਹੋਰ ਠੀਕ ਠਾਕ?
ਆਉਣਾ ਨਹੀਂ ਤੁਸੀਂ ਬਾਅਦ ਚ? ਵਧੀਆ ਵਧੀਆ।
ਚਲੋ ਭਰਾਵਾ, ਮਸਾਂ ਹੀ ਲੱਭਾ ਘਰ ਤੁਹਾਡਾ।
ਖਾਓ ਪਕੌੜੇ ਤੁਸੀਂ ਤੇ
ਆ ਜਾਓ ਤੁਸੀਂ,
ਤੂੰ ਵੀ ਖਾ ਲੈ,
ਆਏ, ਤੁਸੀਂ ਆਏ ਤੇ ਮੈਂ ਆਇਆ।
ਤੁਹਾਡੇ ਕੋਲ ਆਏ, ਤੁਸੀਂ ਖਾਣਾ ਨਾਲ।
ਨਹੀਂ ਖਾਣੇ ਖਾਣੇ, ਪਹਿਲਾਂ ਤੁਸੀਂ ਤੇ ਖਾਓ।
ਠੀਕ ਆ। ਬਹੁਤ ਸਵਾਦ ਪਕੌੜੇ, ਧੰਨਵਾਦ।
ਖਾਓ ਖਾਓ ਹੋਰ ਹੋਰ।
ਵਧੀਆ ਵਧੀਆ, ਠੀਕ ਠਾਕ।
ਤੂੰ ਵੀ ਖਾ ਲੈ, ਠੰਡੇ ਹੋ ਜਾਣੇ ਮੁੜ ਕੇ।
ਕੋਈ ਨਹੀਂ, ਖਾ ਲੈਂਦੇ ਵਾਧੂ ਪਕੌੜੇ। ਪਕੌੜੇ ਠੰਡੇ ਹੋ ਦਿੰਦੇ। ਪਕੌੜਿਆਂ ਦੀ ਆਈਟਮ ਇੱਕ ਹੋਰ ਆਉਣੀ, ਰੁਕ ਜਾਓ ਜੀ।
ਹੂੰ।
ਪਕੌੜਿਆਂ ਦੀ ਆਈਟਮ ਇੱਕ ਹੋਰ ਆਉਣੀ ਹੈ ਜੀ।
ਉਹ ਕਿਹੜੀ ਆਈਟਮ ਆ?
ਉਹ ਤੁਹਾਨੂੰ
ਜਿਹੜੀ ਪਰਸਨਲ ਦੱਸ ਨਾ, ਉਹ ਕਿਹੜੀ ਆਈਟਮ ਹੈ ਜਿਹੜੀ ਪਰਸਨਲ ਰੱਖੀ ਹੈ, ਆਈ ਨਹੀਂ ਵੀ ਆ।
ਉਹ ਦੱਸ ਦਿੰਦੇ ਤੁਸੀਂ।
ਤੁਸੀਂ ਬੜੇ ਸਕੀਮੀ ਜਾਂਦੇ ਨੇ, ਖਾ ਕੇ ਰੱਜ ਲੈਣ, ਬਾਅਦ ਚੋਂ ਲਿਆ ਕੇ ਵਿਖਾ ਦਾਂਗੇ ਵੀ ਘੱਟ ਖਾਣ ਉਹ।
ਨਹੀਂ ਨਹੀਂ, ਉਹ ਸੂਨ ਪਟਾਕਾ ਪਾਵਾਂਗੇ। ਉਹ ਸੂਨ ਪਟਾਕਾ ਪਾਵਾਂਗੇ।
ਓਏ, ਪਤਾ ਲੱਗ ਗਿਆ ਮੈਨੂੰ, ਤੁਸੀਂ ਬੜੇ ਸਕੀਮੀ ਜੇ ਵੇ।
ਨਹੀਂ ਨਹੀਂ, ਉਹ ਸੂਨ ਪਟਾਕਾ ਪਾਵਾਂਗੇ ਆਪਾਂ।
ਲੈ,
ਸੂਮ ਪਟਾਕਾ ਨਹੀਂ ਸਕੀਮ ਤੇ ਮੁੜ ਕੇ ਉਹ ਉਹ ਆਪੇ ਆਖਣਗੇ ਨਹੀਂ ਨਹੀਂ, ਇਹ ਨਹੀਂ ਖਾਣੇ।
ਠੀਕ ਆ, ਆਹ ਤਾਂ ਖਾਓ ਤੁਸੀਂ ਪਹਿਲਾਂ।
ਹੂੰ।
ਉਹ ਵੀ ਤੁਸੀਂ ਖਾ ਲੈਣੇ, ਮੈਨੂੰ ਪਤਾ ਹੈ।
ਦੱਸੇਗਾ ਤਾਂ ਹੀ ਖਾਊਂਗਾ।
ਆਹ।
ਉਹ ਤੁਹਾਨੂੰ ਤਾਂ ਪਤਾ ਲੱਗੂਗਾ ਨਾ। ਬੱਲੇ ਜਗਰੂਪ, ਸਵਾਦ ਹੈ ਪਕੌੜੇ ਹੈ? ਦਾਦੇ ਦੰਦੀਆਂ ਕੱਢੀ ਨਾ।
ਇਹ ਸੂਨ ਪਟਾਕਾ ਦਾ ਜੀ।
ਅੱਛਾ, ਇਹ ਹੀ।
ਹਾਂਜੀ।
ਠੀਕ ਹੈ, ਲੁਕਾ ਕੇ ਰੱਖਿਆ ਤੁਸੀਂ ਫਿਰ।
ਨਹੀਂ, ਲਕਾ ਗਏ ਨਹੀਂ।
ਹੂੰ।
ਇੱਕ ਹੋਰ ਜੋ ਆਵੇ।
ਇਹਦੇ ਚ ਕੀ ਆ?
ਇਹਦੇ ਵਿੱਚ ਆ ਪਾਲਕ ਵਾਲੇ ਉਹ।
ਤੋੜਦੇ ਤੋੜਦੇ ਤੋੜਦੇ।
ਪਿਆਰਾ ਹੀ ਹੋ ਗਿਆ।
ਤੋੜਦੇ ਤੋੜਦੇ।
ਜੋ ਬੈਕ ਕਰੀਦਾ ਨਾ, ਉਦੋਂ ਮੂੰਹ ਨਹੀਂ ਲੱਗ ਜਾਂਦਾ ਉਹਦੇ।
ਹਾਂਜੀ ਹਾਂਜੀ। ਪਵਨੇ ਚਟਨੀ ਲੈਣੀ?
ਚਟਨੀ ਖਾਈ ਜਾਂਦੀ ਕੁੜੀਏ ਤੂੰ ਤੇ।
ਲੈਣਾ ਜ਼ਰੂਰ।
ਖਾਣਾ ਹੈਗਾ, ਖਾਣੇ ਆ ਉਹਦੇ। ਕਹਿ।
ਖਾਓ ਖਾਓ ਦੱਬ ਕੇ।
ਕਹਿ।
ਵੀ ਲਾਓ ਨਾ ਤੁਸੀਂ।
ਖਾਣੇ ਵੀਰ ਜੀ।
ਜਗਰੂਪ ਪਾਵਾਂ ਥੋੜੇ ਜਿਹੇ ਬ੍ਰੈਡ ਆ ਲੈ ਲਾ।
ਮੈਨੂੰ ਉਹ ਤਾਂ ਖਾ ਲੈਂਦੇ ਵਿਚਾਰੇ ਨੂੰ।
ਤੁਹਾਡੇ ਕੋਲ ਮੁਕੇ, ਤੁਹਾਨੂੰ ਪਾਉਣੇ।
ਕੋਈ ਨਹੀਂ, ਅਸੀਂ ਆਪੇ ਫੜ ਕੇ ਖਾ ਲੈਣੇ ਇੱਥੋਂ।
ਨਹੀਂ ਨਹੀਂ, ਤੁਹਾਨੂੰ ਪਾਉਣੇ ਆ ਨਾ। ਖਾਓ ਖਾਓ ਤੁਸੀਂ। ਚੈੱਕ ਕਰਕੇ ਦੱਸੋ ਇਹ ਕਿਹੋ ਜਿਹੇ ਬਣੇ।
ਆਪੇ ਵੀਰ, ਇੱਕ ਮਿੰਟ। ਬਹੁਤ ਸਵਾਦ। ਕਿੰਨੇ ਬਣਾਏ ਆ?
ਮੰਮੀ ਨੇ।
ਹੱਥ ਵੜਦੇ ਦੂਜੀ ਦੀ ਨਾ ਬਣਾਓ।
ਖਾ ਲਾ ਖਾ ਲਾ, ਅਸੀਂ ਨਹੀਂ ਖਾਂਦੇ ਤੇਰੇ ਕੋਲੋਂ, ਅਸੀਂ ਖਾ ਲਏ।
ਲਾਈਫ ਨਹੀਂ ਜਗਨ ਦੀ।
ਚਟਨੀ ਨੂੰ ਡਾਕਾ ਪੈ ਗਿਆ ਜੱਗੂ, ਇਹ ਕੀ ਹੋ ਰਿਹਾ?
ਤੀਜੀ ਦੀ ਚਟਨੀ ਪਾਈ ਤੂੰ?
ਓਹੋ, ਬੁੱਲ ਬੁੱਲ।
ਨਹੀਂ ਨਹੀਂ, ਦੂਜੀ ਯਾਰ।
ਤੀਜੀ ਯਾਰ, ਅਸੀਂ ਖੁਦ
ਦੂਜੀ ਯਾਰ।
ਹਾਂ।
ਦੇਖਿਆ ਤੈਨੂੰ, ਅਸੀਂ ਤੈਨੂੰ ਖੁਦ ਵੇਖਿਆ ਐ ਵੇ।
ਦੂਜੀ ਯਾਰ।
ਦੋ ਪਲੇਟਾਂ ਦੇ ਪਕੌੜਿਆਂ ਦੀਆਂ ਖਾ ਗਿਆ।
ਹਾਂ।
ਪਹਿਲੀ।
ਲੀਆਂ ਹੋਈਆਂ ਪਕੌੜਿਆਂ ਵਾਲੀਆਂ ਸੁੱਖੀਆਂ।
ਹਾਂ, ਦੇਖ ਲਓ, ਸਿਰਫ ਬਰਫੀ ਰਹਿ ਗਈ ਜੱਗੂ।
ਨਹੀਂ, ਪਕੌੜੇ ਰਹਿ ਗਏ। ਨਹੀਂ, ਬਰਫੀ ਚਮਚਮ ਵੀ ਆ।
ਚਲ ਜੋ ਮਰਜ਼ੀ ਹੈ, ਖੁੱਲੀ ਤਾਂ ਬਰਫੀ ਹੈ ਨਾ, ਤੂੰ ਪਕੌੜੇ ਤਾਂ ਖਾ ਗਿਆ ਨਾ ਸਾਰੇ।
ਚਿੱਟੇ ਗੁਲਾਬ ਜਾਮੁਨ ਲਿਆਂਦੇ ਚਿੱਟੇ?
ਪਤਾ ਨਹੀਂ।
ਤੁਸੀਂ
ਖਾਓ ਭਾਈ, ਚੈੱਕ ਕਰੋ।
ਆਏ।
ਬਰਫੀ, ਗੁਲਾਬ ਜਾਮਨੂ,
ਇੱਥੇ ਰੱਖ ਆ ਕਰ।
ਚਮਚਮ। ਨਹੀਂ, ਆਪ ਇੱਥੇ ਕਾ ਕਰ ਕੇ ਦਿੱਤੇ ਜੋ।
ਨਹੀਂ, ਇੰਨਾ ਮਿੱਠਾ ਨਹੀਂ ਖਾਦਾ।
ਬਲਜਿੰਦਰ ਕਹਿੰਦਾ ਨਹੀਂ, ਤੂੰ ਕਿਹਦਾ ਲੈਣੀ?
ਜਿਹੜਾ ਮਰਜ਼ੀ ਇਹਨੂੰ ਦੇ ਦੋ ਪਹਿਲਾਂ।
ਜਗਰੂਪ, ਤੂੰ ਵੀ ਖਾ ਲਾ।
ਥੋੜੀ ਜਿਹੀ ਪੀ ਲੈ, ਥੋੜੀ ਕਰਨਾ।
ਚਾਹ ਪੀਓ ਚਾਹ।
ਨਹੀਂ ਪੀ ਜਾਂਦੇ ਨੇ।
ਜਗਰੂਪ
ਹੈ ਨਹੀਂ ਖਾਣਾ ਮੈਂ।
ਲੈ ਤੂੰ।
ਖਾ ਲਾ ਜਗਰੂਪ, ਖਾ ਲਾ ਖਾ ਲਾ।
ਵਾਈਟ ਵਾਲੇ ਵੀ ਹੈਗੇ ਜੋ।
ਵਾਈਟ ਰੱਖ ਨੂੰ ਨੀਤ ਨੂੰ ਇਹ ਵਾਵਾ ਖਾਂਦੀ ਹੈ।
ਨਹੀਂ, ਮੈਂ ਇੰਨੇ ਨਹੀਂ ਖਾਂਦੀ। ਕਿਹਨੇ ਕਿਹਾ ਮੈਂ ਇੰਨਾ ਖਾਂਦੀ ਹੈ?
ਖਾ ਲਊਗਾ, ਮੈਨੂੰ ਪਤਾ ਲੱਗਾ ਤਾਂ ਹੀ ਆ। ਚੀਜੀ ਨਾਲ ਜ਼ਿਆਦਾ ਪਿਆਰ ਹੈ।
ਤੇ ਹੋਰ।
ਚੀਜੀ ਇੱਥੇ ਨੀ ਮਿਲਦੀ ਜਿਹੜੀ ਉੱਥੋਂ ਮੰਗਾਈ? ਕਿਉਂ? ਸਾਰੀਆਂ ਚੀਜ਼ਾਂ ਮਿਲਦੀਆਂ ਭਿੱਖੀਵਿੰਡ।
ਨਹੀਂ ਮਿਲਦੀ।
ਵਾਧੂ ਮਿਲਦੀਆਂ, ਜਿੰਨੀਆਂ ਮਰਜ਼ੀ ਖਾਓ।
ਕੁੜੀ ਰਵਾ ਕੇ ਧਰਤੀ ਤੁਸੀਂ ਕੀ ਕਰਦੇ ਆ?
ਆਏ ਹੁਣ ਮੂੰਹ ਕਰ, ਆ ਇਧਰੇ ਆ ਫੋਨ ਨਾਲ ਮੂੰਹ ਕਰ, ਆ ਫੋਨ,
ਨਿਮਰਤ ਆ ਦੇਖ, ਨਹੀਂ ਰਵਾਉਂਦੇ।
ਆਵੇ ਫੋਨ।
ਹਾਏ ਵੇਖੀ, ਤੁਸੀਂ ਜਵਾਕ ਹੈ
ਬਹੁ ਮੈਂ ਤਾਂ ਕੁਛ ਨਹੀਂ ਕਿਹਾ ਉਹਨੂੰ।
ਤੇ ਅੱਖਾਂ ਕਿੰਨੇ ਕੱਢੀਆਂ ਦੀਆਂ ਨੂੰ ਹੈ।
ਕਿਸੇ ਨੇ ਵੀ ਨਹੀਂ।
ਦੇਖੀ ਜਵਾਕ ਤੁਸੀਂ ਨੇ ਦੱਸਿਓ ਕਿੱਦਾਂ ਕਰ।
ਕੁਛ ਨਹੀਂ।
ਚਾਚੀ ਐਵੇਂ।
ਹਾਏ
ਮੈਂ ਬਹੁਤ ਦੁਬਾਰਾ ਖਲੋਤਾ।
ਨਹੀਂ ਮਾਰਦੇ ਦਬਕਾ, ਹੁਣ ਨਹੀਂ ਦਬਕਾ ਮਾਰਦੇ।
ਨਹੀਂ, ਜਦੋਂ ਮੈਂ ਨਗਵਾ ਲੱਗੀ ਤੇ ਮਾਮੂ ਨੇ ਦਬਕਾ ਦੇਣਾ ਹੀ।
ਹਾਂ, ਕੀ ਦੇਤਾ?
ਹਾਏ ਦੇਖੀ।
ਦਬਕਾ ਮੈਂ ਤਾਂ ਗਵਾ ਨਹੀਂ ਦੇ ਦੇ ਦਬਕਾ ਦੇਣਾ।
ਦਬਕਾ ਦੇਤਾ, ਧਾਗਾ ਪਾਉਣ ਲੱਗਾ। ਹਾਂ, ਚੱਲ ਆਪਾਂ ਵੀ ਪਾ ਲੈਣੀ। ਜਿਗਤੀ ਪਈ, ਇਹਨੂੰ ਖਿਲਾਰ ਲਾ ਕੇ ਭੈਣ ਨੂੰ।
ਆ ਜਾ।
ਹਾਏ
ਚੱਲ ਚੁੱਕ ਲੈ, ਚੱਲ ਆ ਚੁੱਕ, ਚੱਲ ਆਪਾਂ ਪਾਪੇ ਨੂੰ ਦੱਸਾਂਗੇ ਜੇ ਜਾ ਜਾਊਗਾ ਦੱਸਾਂਗੇ ਤੇ ਚੁੱਪ ਕਰਾਵੇ।
ਆ ਇਧਰੇ ਵੀਡੀਓ ਬਣਾਉਂਦੇ ਤੇਰੀ, ਫਿਰ ਰੋਂਦੇ ਦੀ ਵੀਡੀਓ ਬਣਾਉਂਦੇ ਉਧਰੇ।
ਇਹ ਮੁੜ ਕੇ ਮੁੜ ਕੇ ਇਹਨੇ ਵੇਖਣੀ ਏਦਾਂ ਹੀ ਰੋਂਦੀ ਨੇ।
ਤੇ ਹੋਰ ਵਹਿੰਦੀ ਕਰ ਉਧਰ ਸਾਡੀ।
ਇਹ ਚਲਾ ਬਾਹੂ ਆ ਜਾਓ।
ਜਾ ਚੱਲ ਜਾ, ਚੱਲ ਜਾ ਕੀ ਨਿਮਰਤ।
ਚੱਲ ਆ ਜਾਓ, ਚੱਲ ਆ ਜਾਓ। ਆਪਾਂ ਫੁੱਲਾਂ ਵਿੱਚ ਫੁੱਲਾਂ ਵਿੱਚ ਦੀ ਫੁੱਲ। ਉਹ ਬੂਟ ਤੇ ਪੁੱਠੇ ਪਏ ਤੂੰ। ਉਹ ਬੂਟ ਤੇ ਪੁੱਠੇ ਆਵੇ, ਬੂਟ ਤੇ ਪੁੱਠੇ ਤੇਰੇ। ਭੰਗੜਾ ਪਾ ਦੇ ਭੰਗੜਾ,
ਕਿਹਨੇ ਮਾਰਿਆ ਤੈਨੂੰ? ਕਿਹਨੇ ਮਾਰਿਆ?
ਭੰਗੜਾ ਪਾ ਦੇ ਭੰਗੜਾ। ਗਾਣਾ ਲਾਓ ਓਏ, ਅਸੀਂ ਭੰਗੜਾ ਪਾਉਣਾ। ਗਾਣਾ ਲਾ ਇਹਨੂੰ, ਇਹਨੂੰ ਕਹੇ, ਇਹਨੂੰ ਕਹੇ, ਇਹਨੂੰ ਕਹੇ ਗਾਣਾ ਲਾ, ਅਸੀਂ ਭੰਗੜਾ ਪਾਉਣਾ ਵਾ। ਇਹਨੂੰ ਕਹੇ ਗਾਣਾ ਲਾ, ਗਾਣਾ ਲਾ ਓਏ।
ਆਵੇ ਗਾਣਾ ਲਾਉਣ ਲੱਗੇ ਆ।
ਭੰਗੜਾ ਪਾ ਭੰਗੜਾ।
ਮੈਂ ਥੱਲੇ ਹੋ ਕੇ ਭੰਗੜਾ ਪਾਣਾ।
ਚੱਲ ਥੱਲੇ ਹੋ ਗਏ, ਪਾ ਭੰਗੜਾ, ਪਾ ਭੰਗੜਾ। ਤੁਕ ਤੂੰ ਤੁਕ ਤੂੰ ਤੀਆਂ ਚਾ ਪਾ ਭੰਗੜਾ। ਮੈਂ ਗਾਣਾ ਬੋਲਣ ਦਿਆਂ। ਹਈ ਜਮਾਲੋ ਉਹ ਬੱਲੇ ਬਾਵਾਂ ਤਾਂ ਖੜੀ ਉਹ ਤੇਰਾ ਹੀ ਓ ਹੋ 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 ਹੋ।
ਕਰਿਓ।
ਉਹ ਬੱਲੇ ਬੱਲੇ ਬੱਲੇ, ਚਲਾ ਜੋ ਮੇਰੇ ਤੋਂ ਹੁਣ ਆਪਾਂ ਦੋਵੇਂ ਭੰਗੜਾ ਪਾਈਏ। ਉਹ ਉਹ ਕਿੱਥੇ ਚਲ ਗਈ ਤੂੰ? ਫੇਰ ਜਾਣੇ ਤਾਂ ਪਾਪੇ ਤੋਂ ਜਾਣੇ, ਪਾਪੇ ਪਾਪੇ ਨੂੰ ਕਹਿ ਪਾਪਾ ਜਾਏ ਕਿੱਥੇ।
ਉਹ ਜਹਾਜ਼ ਤੇ ਉਹ ਤੂੰ ਉਹ ਉਹ ਆ ਗਿਆ ਹਣੇ ਜਹਾਜ਼।
ਚੱਲ ਫਿਰ
ਮੈਨੂੰ ਜਾਣਾ ਅੱਜ।
ਟੈਟੂ
ਹੂੰ।
ਆਵੇ ਆਵੇ। ਹਾਏ ਮਾਊ ਹੀ
ਮੈਂ ਕਿਹਾ ਨਹੀਂ ਟੈਟੂ ਆ।
ਦੰਦੀ ਵੜ ਦੇ, ਮਾਰ ਦੇ, ਵੜ ਦੇ ਦੰਦੀ।
ਮੈਂ ਕਿਹਾ ਨਹੀਂ ਵੜਦਾ।
ਮੈਂ ਤੇ ਇਹ ਕਰੀ ਮੈਂ ਚਾਲੂ ਕਰਾਂ। ਇੱਥੇ ਕੀ ਹੁੰਦਾ?
ਚਾਲੂ ਹੀ ਆ ਘੜੀ,
ਇਹਨੂੰ ਕੀ ਹੁੰਦਾ ਏ?
ਕਰੰਟ ਮਾਰਦੀ ਘੜੀ।
ਨਹੀਂ, ਰਹਿਣ ਦੇ, ਰਹਿਣ ਦੇ।
ਨਹੀਂ ਡਰਾਇਓ। ਕੀ ਤੂੰ ਉੱਪਰ ਦੇਖੀ ਨਿਮਰਤ।
ਨਿਮਰਤ
ਉਹ ਫੇਰ ਇਧਰ ਆ, ਆ ਇਧਰ ਆ, ਇਹਨਾਂ ਦੀ ਤਰੇਕ ਪੁੱਟ ਦੀ ਆ, ਤਰੇਕ ਪੁੱਟ ਦੀ ਨਹੀਂ ਬਹੁ ਇਧਰ ਓਏ।
ਉਹ ਭਾਈ ਕੀ ਕਰੀ ਜਾਂਦੇ ਹੋ? ਨਹੀਂ ਇਧਰ ਕੀ ਡਰ ਕੇ ਲੱਗਦਾ।
ਉਹ ਗਾਣਾ ਨਹੀਂ ਤੂੰ ਲਾਉਂਦਾ ਸੀ ਪਾਉਣਾ ਭੰਗ- ਆਪਾਂ ਦੋਵਾਂ ਭੰਗੜਾ ਪਾਉਣਾ ਵਾ।
ਮੈਂ ਥੱਲੇ ਹੋ ਕੇ ਪਾਣਾ ਏ।
ਨਹੀਂ ਨਹੀਂ, ਆਪਾਂ ਦੋਵੇਂ ਪਾਉਣੇ, ਆਪਾਂ ਦੋਵੇਂ, ਆਪਣੀ ਦੋਵਾਂ ਦੀ ਵੀਡੀਓ ਬਣੂਗੀ ਫਿਰ ਆਪਾਂ। ਚੱਲ ਇਹਨੂੰ
ਨਿਮਰਤ, ਇਹ ਕਿੰਨੀ ਰੋਂਦੀ ਦੇਖੀ ਇਹ।
ਨਹੀਂ ਨਹੀਂ।
ਚਾਬੀ ਕਿਹਦੇ ਕੋਲ ਆ?
ਕਰਨ ਦਾ
ਹਾਂਜੀ।
ਸਾਨੂੰ ਵਿਖਾ ਦੋ ਵੀਡੀਓ, ਫੋਟੋਆਂ, ਵੀਡੀਓ ਕਿਹੋ ਜਿਹੀ ਬਣੀਆਂ ਐ। ਐ ਜਗਰੂ ਵੇਖ ਘੁਮਾਉਂਦਾ ਆ। ਜਗਰੂ, ਕੀ ਹਾਲ ਈ?
ਵਧੀਆ।
ਸਾਰੀ ਵੀਡੀਓ ਦੀ ਜਖਣਾ ਪੜਤੀ ਲਾੜ ਚ ਹੱਥ ਜਿਹਾ ਕੰਨ ਤੇ।
ਓਏ,
ਕਿਆ ਮਤਲਬ?
ਚੱਲ ਕੋਈ ਨਹੀਂ, ਫੋਟੋ ਖਿੱਚ ਜਗਰੂਪ।
ਖਰਾਬ ਕਰ ਦਿੱਤੀ ਵੀਡੀਓ।
ਹੂੰ
ਜੇ ਵੀਡੀਓ ਚੱਜ ਨਾਲ ਬਣਾ ਲਓ, ਵਾਰ-ਵਾਰ ਵੀਡੀਓ ਬਣਦੀ ਫੇਰ।
ਨਾ ਅਸੀਂ ਫੋਟੋ ਖਿੱਚਣੀ ਹੁਣ, ਅਸੀਂ ਫਿਰ ਜਾਣਾ।
ਠੀਕ ਹੈ, ਫੋਟੋ ਖਿੱਚ ਲਓ ਤੁਸੀਂ।
ਚੱਲ ਜਗਰੂਪ, ਫੋਟੋ ਖਿੱਚ। ਇੱਥੇ ਵੀ ਖਿੱਚੀ ਖਿੱਚੀ।
ਕੀ ਕਹਿੰਦੇ ਭਾਈ ਹੋ ਤੁਸੀਂ?
ਨਹੀਂ, ਬਾਹਰ ਨੀਂਦ ਹੀ ਆਉਂਦੀ ਤਾਂ ਕਰਕੇ ਉੱਠ ਕੇ ਚੌਲ ਖਾਂਦਾ।
ਅੱਛਾ ਅੱਛਾ, ਨੀਂਦ ਆਉਂਦੀ ਫੇਰ ਖਾਇਓ, ਚੌਲ ਖਾ ਕੇ ਸੌਂ ਜਾਓ ਫਿਰ ਤੇ।
ਹੂੰ ਹੂੰ ਇਦਾਂ ਹੀ ਕਰਨਾ।
ਠੀਕ ਹੈ ਭਾਈ, ਆ ਚੌਲ।
ਵਧੀਆ ਵਧੀਆ, ਠੀਕ ਠਾਕ।
ਠੀਕ ਹੈ।
ਤੁਸੀਂ ਖਾ ਲਓ ਚੌਲ।
ਆਹ ਮੈਂ ਵੀ ਖਾਂਦੇ ਆ।
ਠੀਕ ਹੈ।
ਜਗਰੂਪ, ਕੀ ਹਾਲ ਈ?
ਹਾਂਜੀ ਹਾਂਜੀ, ਆ ਗਈ ਰੋਟੀ ਤੇਰੇ।
ਕੀ ਕੋਈ ਬਣਿਆ?
ਪਨੀਰ, ਛੋਲੇ, ਗੋਭੀ, ਦਹੀਂ, ਚਾਰ, ਮੱਖਣੀ।
ਠੀਕ ਹੈ, ਸਲਾਦ ਆਉਣਾ ਹੀ ਪਰ
ਸਲਾਦ ਆਉਣਾ, ਉਹ ਤੁਸੀਂ ਲਾੜ ਤੋਂ ਲਿਆਉਣਾ। ਚਲ ਕੋਈ ਨਹੀਂ, ਪਾਸ਼ੋ।
ਆਉਂਦਿਆ ਵੀ।
ਹੁਣ ਲਾਸਟ ਵਾਲਾ ਸਰਪ੍ਰਾਈਜ਼ ਕੱਢਣਾ ਉਹਨੇ।
ਠੀਕ।
ਜਗਰੂਪ ਹੈ, ਕੀ ਹਾਲ ਈ?
ਪਕੌੜਿਆਂ ਵਾਂਗੂ।
ਅੱਜ ਦਾ ਪਕੌੜੇ ਬ੍ਰੈਡ ਵਾਲਾ ਸੂਨ ਪਟਾਕਾ ਪਾਇਆ ਇਹ।
ਅੱਛਾ,
ਉਹ ਵੀ ਆ ਗਿਆ ਵੀ ਸਲਾਦ ਵੀ।
ਤੇ ਚੱਲੀਏ, ਚਲਾ ਚੱਲੀਏ ਫਿਰ।
ਚਲੋ ਤਾਂ ਦੇਖਿਆ ਰਹਿ ਰਾਤ
ਭਰਾਵਾ, ਤੁਸੀਂ ਰੱਖਦੇ ਨਹੀਂ ਤੇ।
ਆਇਓ ਰਾਹ ਖਿਆਲ ਤੇ ਬਣੋ ਤੁਸੀਂ।
ਚਲੋ ਠੀਕ ਹੈ।
ਚਲੋ ਚਾਬੀ ਦੋਵੇਂ ਖਲਰੇ।
ਆਇਓ।
ਚਲੋ, ਵੀਡੀਓ ਸੈਂਡ ਕਰਦੇ ਹਾਂ, ਬੰਦ ਕਰ ਦੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, bye bye.
bye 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 ਕਰਦੇ।
Bye bye.
ਹੁਣ ਮਗਰੋਂ ਰਾਹ ਵੇਖਣਾ ਪੈਣਾ ਦੁਬਾਰਾ ਜਲੰਧਰ ਚ।
ਜਾਣੇ ਦੋ, ਜਾਣੇ ਦੋ, ਜਾਣੇ ਦੋ।
ਚੱਲੀਏ ਹੁਣ ਦੀਦੀ ਰਾਂ ਕੋਲ।
ਚੱਲੀਏ ਚੱਲੀਏ ਤੇ।
ਜਾਣਾ ਦੀਦੀ ਰਾਂ ਕੋਲ ਵੇ।
ਹੂੰ ਹੂੰ
ਹੋ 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 ਹੋ,
Let's go.
ਜਾਣੇ ਦੋ।
ਹੋਣੀ ਅਗਲੀ ਵਾਰ ਅਸੀਂ ਤਾਂ ਆਉਣਾ ਏ। ਹਾਂ, ਸਾਡਾ ਸ਼ੀਸ਼ਾ ਭੰਨ ਦੇਣਾ ਤਾਂ ਹੁਣ ਤੁਸੀਂ ਨੇ। Bye bye. ਬਚ ਗਿਆ। ਚਲੋ ਚੱਲੀਏ ਹੁਣ ਦੀਦੀ ਰਾਂ ਕੋਲ ਆਪਾਂ ਅੱਗੇ। Let's go. ਕਿੰਨੀ ਬਾਲੀ ਗੰਦੀ ਪਈ ਹੈਗੇ, ਇੰਨੀ ਗੰਦੀ ਆ।
ਬਾਹਲੀ ਗੰਦੀ ਪਈ।
ਬਚ ਗਿਆ ਵਿਚਾਰਾ, ਕਿਸਮਤ ਚੰਗੀ ਦੀ ਉਹਦੀ।
ਉਹ ਇਧਰੋਂ ਮੈਂ ਵੇਖਿਆ ਨੀ, ਮੈਂ ਇੱਕਦਮ ਮੋੜ ਕੇ ਤਿਆਰ।
ਅਬ ਧਿਆਨ ਕਿਹਨੇ ਦੇਣਾ ਮੁੜ ਕੇ, ਗਲਤੀ ਮੈਡਮ ਦੀ।
ਨਹੀਂ ਨਹੀਂ, ਤੇਰੀ ਗਲਤੀ ਮੈਂ ਕੱਢੀ ਕੋਈ ਨਹੀਂ। ਉਹ ਉਧਰ ਉਤਰੇ ਗਿਆ ਨਾ ਮਾਨਾ, ਕਿੱਡਾ ਗੰਦਾ ਰਾਹ। ਸ਼ੀਸ਼ਾ ਬੰਦ ਕਰਕੇ ਆ ਜਾਣਾ ਵਿੱਚ। ਉਹ ਗਾਣੇ ਨਹੀਂ ਚੱਲਣ ਦਾ।
ਚਲੋ ਚੱਲੀਏ, let's go ਗਾਇਸ ਦੀਦੀ ਕੋਲ ਨੂੰ।
ਇੱਥੇ ਤੇ ਲਾਲ ਆ।
ਦੇਖ ਲਓ, ਜਾ ਰਹੀ ਹੈ, ਹਲੇ ਤਾਂ ਰੋਕ ਲੈਨੇ, ਆਵਾਜ਼ ਮਾਰ ਹੈ ਮੂਰੇ।
ਹਾਂਜੀ, ਬਾਏ।
ਹਲਦੀ ਲੱਗੀ ਜੀ।
ਆਉਂਦੇ ਨਹੀਂ ਤੇ ਬੜੇ ਔਖੇ ਲੈ ਕੇ ਆਏ ਇਹਨਾਂ ਨੂੰ ਅਸੀਂ।
ਓਹੋ, ਝੂਠ ਨੂੰ ਘੱਟ ਮਾਰਿਆ ਕਰ, ਘੱਟ ਮਾਰਿਆ ਕਰ।
ਪੁੱਛ ਲੈ ਜਗਰੂਪ, ਆਪਾਂ ਬੜੇ ਔਖੇ ਲੈ ਕੇ ਆਏ ਆ ਨਾ। ਹਾਂ,
ਬੜੇ ਝੂਠ। ਕੀ ਹਾਲ ਹੈ? ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ।
ਹਾਂਜੀ, ਸੈੱਟ, ਬਹੁਤ ਸੈੱਟ।
ਢਿੱਡ ਥੋੜਾ ਜਿਹਾ ਤੁਸੀਂ ਘਟਾਓ, ਦੇਖੋ ਕਿੱਥੇ ਲੈ ਕੇ ਆਏ ਹੋਏ ਆ,
ਕਿੱਥੇ ਆ ਢਿੱਡ?
ਹਨਾ ਜਗਰੂਪ? ਜ਼ਿਆਦਾ ਵੱਧ ਗਿਆ ਨਾ, ਇਹਨੂੰ ਕਹਿ ਘਟਾ ਥੋੜਾ ਜਿਹਾ।
ਹੈਗਾ ਨਹੀਂ, ਢਿੱਡ ਨਹੀਂ ਹੈਗਾ ਆਪਣਾ।
ਨਾ ਜਮਾ ਵੀ ਨਹੀਂ ਗਏ।
ਹੂੰ, ਕਿਉਂ?
ਅਗਲੀਆਂ ਛੁੱਟੀਆਂ ਜਾਵਾਂਗੇ।
ਅਗਲੀਆਂ ਛੁੱਟੀਆਂ 'ਚ? ਕਦੋਂ ਛੁੱਟੀਆਂ ਪੈਣੀਆਂ ਅਗਲੀਆਂ?
ਗਰਮੀਆਂ 'ਚ।
ਠੀਕ।
Bye bye.
Bye, Tata.
ਚੱਲੀਏ ਹੁਣ, ਚੱਲੀਏ ਵੇ।
ਹਾਂ, ਚੱਲੀਏ।
ਮੂੰਹ ਵੇਖੋ ਇੱਧਰਲੇ ਪਾਸੇ ਘੁਮਾ ਕੇ ਦਾ।
Bye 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 bye.
ਵੇਖ ਕੇ ਫੇਰ ਵੀ ਨਹੀਂ ਰੱਜੀਆਂ, ਹੁਣ ਚੀਜ਼ੀ ਲੈਣੀ ਆ। ਦੁਕਾਨ 'ਚ ਵੜ ਗਈਆਂ ਚੀਜ਼ੀ ਲੈਣ। ਚਲੀਏ, ਕੀ ਲੈਣਾ ਚੀਜ਼ੀ? ਕੀ ਲਿਆ ਵਾ? ਕੀ ਲਿਆ ਵਾ? ਇਹ ਕੀ ਆ?
ਚੀਜ਼ੀ ਤੇ ਰੱਖੀ ਆ।
ਕਿਹੜੀ ਚੀਜ਼ੀ?
ਲੇਸ ਤੇ ਕੁਰਕੁਰੇ ਤੇ ਚਾਕਲੇਟ।
ਹਾਂ, ਤੇ ਕੋਈ ਚਾਹੀਦੀ ਸ਼ਾਇਦ ਨਾ ਖਾਇਆ। ਚਲ ਆ ਜਾਓ, ਆਇਓ, ਚੱਲੀਏ। ਲਿਆਈ ਕੀ ਆ?
ਤੁਹਾਡੇ ਵਾਸਤੇ ਚਾਕਲੇਟ ਲਈ ਆ ਮੈਂ।
ਦੋਵੇਂ ਲਿਫਾਫੇ ਦੋਵਾਂ ਨੇ ਭਰ ਲਏ ਆ, ਚੱਲ ਵਿਹਲੇ ਵਾ। ਖਾਣ ਪੀਣ ਦੀ ਇਹਨਾਂ ਨੂੰ ਭੁੱਖ ਰਹਿੰਦੀ ਇਹਨਾਂ ਨੂੰ, ਇਹ ਨਹੀਂ ਰੱਜਦਾ ਮੁਲਕ ਸਾਰੀ ਦਾ।
ਹਾਏ, ਇਹ ਮੈਂ ਫੋਨ
ਹੁਣ ਤੈਨੂੰ ਪਤਾ ਉਹ ਕਿੱਥੇ ਤੇਰਾ ਫੋਨ।
ਹੱਥ ਹਾਏ, ਮੈਂ ਤੁਹਾਡੇ ਵਾਸਤੇ ਚਾਕਲੇਟ ਲੈ ਕੇ ਆਈ ਆ।
ਕੀ ਕੋ ਲਿਆਂਦਾ?
ਚਾਕਲੇਟ ਤੁਹਾਡੇ ਵਾਸਤੇ, ਕੁਰਕੁਰੇ ਦੋ।
ਖਾ ਲਾ, ਮੈਂ ਨੀ ਬਾਅਦ ਚੋਂ ਖਾਊਂ ਘਰੇ ਆ ਕੇ। ਕੁਰਕੁਰੇ ਨਹੀਂ ਖਾਈਦੇ ਹੁੰਦੇ, ਤੈਨੂੰ ਆਖਿਆ।
ਕੋਈ ਨਾ, ਕਿਹੜੀ ਲੈਣੀ ਹੈ ਤੁਸੀਂ ਨੇ?
ਕੋਈ ਨਹੀਂ, ਉੱਥੇ ਜਿਹੜੀ ਮਰਜ਼ੀ ਖਾ ਲੂੰਗਾ, ਰਾਤ ਨੂੰ ਖਾਊਂਗਾ।
ਮੈਂ ਕਿਹਾ ਮੈਂ ਆਪਣੇ ਘਰ ਵਾਲਾ ਪਿੱਛੇ ਨਹੀਂ ਨਾ ਛੱਡ ਸਕਦੀ, ਮੈਂ ਤੁਹਾਡੇ ਵਾਸਤੇ।
ਆਹ ਇੰਨਾ ਫਿਕਰ ਘਰ ਵਾਲੇ ਦਾ ਬੜਾ ਤੇ।
ਬਹੁਤ ਮੇਰੇ ਕੋਲ ਡੇਢ ਸੌ ਸੌ ਸੱਤਰ ਰੁਪਇਆ ਰਹਿ ਗਿਆ,
ਕਿੰਨੇ ਰਹਿ ਗਏ?
ਸੌ ਸੱਤਰ।
ਠੀਕ ਆ, ਚੱਲ ਤੂੰ ਖਾ ਲਾ ਮਗਰ, ਤੂੰ ਨਾ ਛੱਡੀ ਅਜੇ, ਮੂੰਹ ਨਾ ਬੰਦ ਕਰੀ ਤੂੰ। ਚੰਗਾ।
ਨਹੀਂ, ਉਹ ਦੋ ਹੀ ਲੈ ਕੇ ਆਇਆ ਏ।
ਹਾਂ ਹਾਂ
ਉਹਨੂੰ ਮੈਂ ਕਿਹਾ ਤੀਹ ਰੁਪਏ ਬਚੇ ਉਹਦੇ ਕੋਲ, ਮੈਂ ਕਿਹਾ ਜੇ ਲੈਣਾ ਹੋਰ ਕੁਝ ਲੈ ਲੈ, ਲਿੱਤਾ ਹੀ ਨਹੀਂ ਉਹਨੇ।
ਠੀਕ ਹੈ, ਚੱਲ ਕੋਈ ਨਹੀਂ, ਪਹੁੰਚ ਚੱਲੇ ਆਪਾਂ ਘਰੇ।
ਕੁਰਕਰਿਆਂ ਦੇ ਪੈਕਟ ਨਹੀਂ ਮਿਲੇ।
ਬਸ ਆ ਗਏ ਸਿੰਘਪੁਰੇ, ਸਿੰਘਪੁਰੇ ਆ ਗਏ।
ਨਹੀਂ।
ਹੁਣ ਆਪਾਂ ਵਾਂਢਾ ਵੇਖ ਲਿਆ, ਸਵੇਰ ਦੇ ਵਾਂਢੇ ਆ। ਹੁਣ ਪਿੰਡ ਮੇਲਾ ਵੀ ਚੱਲਣ ਦਿਆ ਵਾ,
ਹੁਣ ਉੱਧਰ ਨੂੰ ਜਾਣ ਦੀ ਤਿਆਰੀ ਹੋਣੀ ਸਾਹਿਬ ਜੀ ਦੀ।
ਵੇਨੇ ਵੇਨੇ ਆ ਰੌਣਕ ਮੇਲਾ ਉਧਰ ਜਾਂਦੇ ਆ ਜਾਂ ਨਹੀਂ। ਆਉਂਦੇ ਰਾਤ
ਮੈਨੂੰ ਚਲਾ ਲੈਣ ਦੇ ਥੋੜੀ ਜਿਹੀ ਗੱਡੀ।
ਤੇ ਚਲਾਉਣੇ ਪੁੱਤ, ਕੋਈ ਨਹੀਂ, ਪਈ ਜਾ ਕੇ ਚਲਾ ਲਈ।
ਪੱਕਾ?
ਹਾਂ, ਉਹ ਚਾਚਾ ਇਹਨੂੰ ਲਾਈਟਾਂ ਮਾਰੀ ਜਾਂਦਾ ਤੇ ਅਸੀਂ ਕਹਿੰਦੀ ਲੰਘਣਾ ਵਾ। ਹੱਦ ਹੋ ਗਈ ਤੇਰੇ ਵਾਲੀ। ਆਪ ਆਂਦੇ ਪਾਸੇ ਹੋ ਜਾਓ, ਸਾਨੂੰ ਲੰਘ ਲੈਣ ਦੋ, ਭਾਵੇਂ ਪੁੱਠੇ ਬੰਨੇ ਹੋਈਏ।
ਹਾਏ, ਕਿੰਨੇ ਲੰਗਰ ਲੱਗੇ ਹੋਏ ਅੱਜ।
ਪਾਸੇ ਹੋ ਜਾਓ, ਪਾਸੇ ਹੋ ਜਾਓ, ਸਾਨੂੰ ਲੰਘਣ ਦੋ।
ਸ਼ੁਰੂ ਤੋਂ ਸ਼ੁਰੂ ਤੱਕ ਲੰਗਰ ਹੀ ਲੱਗੇ ਹੋਏ ਅੱਜ।
ਅੱਜ ਸੰਗਰਾਂਦ ਆ।
ਮੱਸਿਆ।
ਮੱਸਿਆ ਸੱਚ। ਹਾਂ ਤੇ ਲੋੜੇ।
ਇਹਨਾਂ ਦਾ ਲਾਇਸੈਂਸ ਪਤਾ ਨਹੀਂ ਕੌਣ ਬਣਾ ਦਿੰਦਾ ਏ।
ਉਹ ਇਹ ਟਰੈਕਟਰ ਬਿਨਾਂ ਲਾਇਸੈਂਸ ਦੇ ਲਈ ਫਿਰਦੇ ਲੋਕੀ, ਮੂੰਹ ਚੁੱਕ ਕੇ ਉਦਾਂ ਹੀ ਤੁਰੇ ਫਿਰਦੇ ਆ।
ਤੁਹਾਡਾ ਬਣਿਆ ਵਾ?
ਲਿਵ ਲਾਗੀ ਗੋਬਿੰਦ ਸੋ ਮਹਾਕਾਲ ਦੁਆਰ ਹਮਾਰੋ ਹਰੋ ਮਰਖੰਡ ਤਾਰੋ। ਆਪਣਾ ਜਾਣ ਸਰਵਣ ਤੁਹਾਰ, ਲਾਜ ਨਹੀਂ ਲਾਜ ਵਿਚਾਰ। ਆਪਣਾ ਜਾਣ ਨਿਰਭਉ ਕਰਿਆ, ਤੁਮ ਸਦਰ ਹਮਾਰੀ ਕਰਿਆ। ਮੰਗਲ ਬ੍ਰਹਮ ਕਹੋ ਸਦਾ ਪ੍ਰਭਾਰ, ਤੁਮ ਸੋ ਮੈਂ ਤੁਮ ਕਿਰਪਾਰਾ, ਕਾਲ ਜਾਣ ਰਾਜ ਪਾਰੋ, ਮੈਂ ਸਭ ਬੈਰਨ ਸੰਘਾਰੋ। ਪ੍ਰਥਮ ਧਰੋ ਭਗਤ ਕੋ ਧਿਆਨਾ, ਕਉ ਕਰੋ ਕਬਤਾ ਬਰਮਾਨਾ। ਕਿਸਨ ਜਟਾ ਮਤ ਉਤਰੋ ਤਾਰ।
ਵਧੀਆ ਇਹ ਰਾੜ ਕੇ ਵੀ ਟਿੱਕੀ ਲਾ ਦੇ। ਮਾਂ ਮੰਨਿਆ ਮੁੰਡਾ। ਦਲੇਰ ਹੋਇਆ ਅੱਜ ਜੱਟ। ਮਾਂ ਦਲੇਰ ਹੋਇਆ ਜੱਟ ਅੱਜ। ਤਿੰਨ ਪਲੇਟਾਂ ਵੀਰ, ਤਿੰਨ ਪਲੇਟਾਂ।
ਠੀਕ ਆ ਸਰ।
ਹਾਂਜੀ ਹਾਂਜੀ, ਮਹਾ ਦਲੇਰ ਹੋਇਆ ਮੁੰਡਾ ਅੱਜ।
ਵਲੌਗ ਬਣਾਉਂਦੇ ਯਾਰ।
ਤੇ ਹੋਰ ਵਲੌਗ ਤੈਨੂੰ ਪਤਾ।
ਮੇਰੀ ਪਾਦਾ ਰੈਡੀ ਦੀ।
ਰੇੜੀ ਦੀ ਪਾਤੀ ਆ ਬਸ। ਕੀ ਨਾਂ ਰੇੜੀ ਦਾ?
ਰੇੜੀ ਦਾ ਨਾਂ
ਅੱਛਾ।
ਮੇਰਾ ਨਾਂ ਸਨੀ ਹੈ।
ਠੀਕ ਆ, ਕੋਈ ਨਹੀਂ।
ਵੱਧ ਤੋਂ ਵੱਧ ਆਓ ਸਾਰੇ ਜਿੰਨੇ।
ਵੱਧ ਤੋਂ ਵੱਧ ਆਓ ਕੱਲ ਮੇਲੇ 'ਚ ਸਾਰੇ ਜਣੇ ਇੱਥੇ ਟਿੱਕੀਆਂ ਖਾਓ ਮੇਲੇ 'ਚ। ਹਾਂ, ਮੇਨ ਸੜਕ ਤੇ ਰੇੜੀ ਲਾਈ ਵੀਰ ਨੇ, ਪੱਧਰੀ ਵਾਲੇ ਮੋੜ ਤੇ ਰੋਜ਼ ਲੱਗੀ ਹੁੰਦੀ ਰੇੜੀ ਵੀਰ ਦੀ। ਪਲੇਟ ਪੁੱਛਣਾ ਫ੍ਰੀ ਆ ਪ੍ਰਮੋਸ਼ਨ ਦੀ। ਤੁਸੀਂ ਸਾਰੇ ਜਾਣੇ ਬਲੌਗ ਵੇਂਦੇ ਹੁੰਦੇ ਜੇ?
ਹਾਂਜੀ।
ਉਹ ਬੱਲੇ ਜੋ ਇਹਨੂੰ ਐਂਡ ਕਰਾਈ ਜਾਂਦੇ ਜੇ।
ਮੈਂ ਵੇਨਾ ਵਾ, ਮੈਂ ਸਬਸਕ੍ਰਾਈਬ ਵੇਨਾ ਮੈਂ ਵੀ।
ਸਬਸਕ੍ਰਾਈਬ ਕੀਤਾ ਚੈਨਲ?
ਜਿਹੜਾ ਵੀਰ ਸਾਡਾ, ਜਿਹੜਾ ਵੀਰ ਬਲੌਗ ਬਣਾਉਂਦੇ ਉਹਨੂੰ ਸਬਸਕ੍ਰਾਈਬਰ ਕਰ ਦੋ।
ਬੱਲੇ ਜਵਾਨਾ। ਓ ਲੜਨਾ ਨਹੀਂ ਓਏ, ਲੜਨਾ ਨਹੀਂ, ਲੜਨਾ ਨਹੀਂ ਕਿਸੇ ਨੇ। ਜੂਪੇ ਵੀਰ ਐਂਡ ਕਰਾਤਾ ਗੁਰਵਾ ਤੇਰੀ ਪੁ- ਸਿੱਧੀ ਗੱਲਬਾਤ ਬਾਬੇ ਆਣਾ ਦੇ ਹੈ। ਪੀਜ਼ਿਆਂ ਦੀ ਥਾਲੀ ਭਰ ਲਿਆਂਦੀ। ਸੰਧੂ ਅੱਗੇ ਬੈਠਾ ਆ, ਉਹ ਬੈਠਾ ਈ। ਪੂਰੀ ਗੱਲਬਾਤ ਤੇਰੀ ਭਰਾ, ਪੀਜ਼ੇ ਪਕੜਾਣਾ ਤੂੰ ਕਰ ਗੱਲ। ਆਏ ਨਹੀਂ ਪੀਜ਼ੇ ਸ਼ੂਕ ਦੇ ਘਰ ਨੂੰ। ਹੁਣ ਆਪਾਂ ਵੇਖ ਲਿਆ ਰੌਣਕ ਮੇਲਾ।